ਕੋਠੀਆਂ ਦੀ ਗੱਲ ਆ ਕਿਹਦੇ ਵਿੱਚ ਇੱਕ ਪੰਜਾਬੀ ਨੇ ਇੱਕ ਦਿੱਲੀ ਵਾਲੇ ਇਹ ਕੋਠੀਆਂ ਜਿਹੜੀਆਂ ਇਹ ਪੰਜਾਬੀਆਂ ਲਈ ਬਣੀਆਂ ਉਹ ਪੰਜਾਬੀਆਂ ਲਈ ਬਣੀਆਂ ਨਾ ਪਹਿਲਾਂ ਤੇ ਇਹ ਗੱਲ ਤੇ ਇਹ ਗੱਲਾਂ ਕਹਿ ਕੇ ਅਸੀਂ ਕੇਜਰੀਵਾਲ ਵਾਲੇ ਨੂਸਿੰਦਰ ਜੈਨ ਨੂੰ ਸੋਦੀਏ ਨੂੰ ਉਹਨਾਂ 'ਚ ਕੋਈ ਅੰਤਰ ਨਹੀਂ ਕੋਠੀਆਂ 'ਚ ਓਦੋਂ ਬਾਅਦ ਮੈਂ ਅੱਜ ਇਹਨੂੰ ਪੂਰਾ ਨੰਗਾ ਹੀ ਕਰਦਾ ਇਸ ਬਾਈ ਹੁਣ ਇੱਕ ਤਾਂ ਕਈ ਵਾਰ ਤਰਸ ਵੀ ਆਉਂਦਾ ਹੈ ਤੇ ਵੀ ਇਹ ਕਿਉਂਕਿ ਨਸ਼ੇ ਚ ਹੀ ਹੁੰਦਾ ਸੂਫੀ ਦਾ ਹੁੰਦਾ ਨਹੀਂ ਤੁਸੀਂ ਇਹ ਕੱਢ ਕੇ ਦੇਖਿਓ ਇਹਨੇ ਇਹ ਗੱਲ ਕਹੀ ਵੀ ਜਿਹੜੀ ਕੋਠੀ ਆ ਉਹ ਕਿਹਨੇ ਰਿਪੋਰਟ ਦਿੱਤੀ ਸਕਿਉਰਟੀ ਦੀ ਰਿਪੋਰਟ ਕਿਹਨੇ ਦਿੱਤੀ ਕਿਹਨੇ ਦਿੱਤੀ ਵਿਜੀਲੈਂਸ ਨੇ ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਜਿਹੜੀ ਸਕਿਉਰਟੀ ਰਿਲੇਟਡ ਆ ਉਹ ਜਾਂ ਤਾਂ ਸਕਿਉਰਟੀ ਵਾਲੇ ਰਿਪੋਰਟ ਦਿੰਦੇ ਆ ਜਾ ਉਹਤੇ ਆਈਬੀ ਰਿਪੋਰਟ ਕਰ ਸਕਦੀ ਹੈ ਸੈਂਟਰ ਜਾਂ ਉਹਤੇ ਸੀਆਈਡੀ ਰਿਪੋਰਟ ਕਰ ਸਕਦੀ ਹੈ ਇਹਨੂੰ ਅੱਜ ਤੱਕ 4 ਸਾਲ ਹੋ ਗਏ ਇਹਨੂੰ ਨਹੀਂ ਪਤਾ ਲੱਗਿਆ ਵੀ ਸਕਿਉਰਿਟੀ ਬਾਰੇ ਭਾਈ ਬਿジネス ਦਾ ਕੀ ਕੰਮ ਵਿਜੀਲੈਂਸ ਜਿਹੜੀ ਆ ਉਹ ਜਿਹੜਾ ਕ੍ਰਪਸ਼ਨ ਹੁੰਦੀ ਆ ਜਿਹੜੇ ਪੈਸੇ ਆ ਫੜੇ ਜਾਂਦੇ ਆ ਜਿਹੜੇ ਸਰਕਾਰੀ ਮਹਿਕਮੇ ਚ ਕਪਲਾ ਕਰਦੇ ਆ ਉਹ ਵਿਜੀਲੈਂਸ ਉਹ ਕੰਮ ਕਰਦੀ ਏ ਕਹਿੰਦਾ ਵਿਜੀਲੈਂਸ ਦੀ ਰਿਪੋਰਟ ਆਈ ਏ ਜੇ ਜੇ ਰਿਪੋਰਟ ਆਈ ਆ ਵਿਜੀਲੈਂਸ ਦੀ ਚਲੋ ਵਿਜੀਲੈਂਸ ਦੀ ਮੰਨ ਲਏ ਦਿਖਾਵੇ ਰਿਪੋਰਟ ਮੀਡੀਆ ਦੇ ਮੂਰੇ ਨਸ਼ਰ ਕਰੇ ਰਿਪੋਰਟ ਵੀ ਕਿਹੜੀ ਰਿਪੋਰਟ ਆਈ ਆ ਜਿਨੇ ਦੱਸਿਆ ਵੀ ਕੋਈ ਦੂਜੀ ਗੱਲ ਉਹ ਬਟੇਰੀਆ ਜਿਹੜੀ ਕੋਠੀਆਂ ਚ ਅੱਜ ਸੀਐਮ ਵਾਲੀ ਚ ਰਹਿਣਾ ਨਾ ਇਹ 80 ਤੋਂ ਲੈ ਕੇ 92 ਤੱਕ ਇਹ ਕੋਠੀਆਂ ਚ ਕੋਈ ਚੀਜ਼ ਨਸਤ ਨਹੀਂ ਰਹਿੰਦੇ ਸੀ ਇੱਥੇ ਤੇਰੇ ਵਰਗੇ ਕਬੂਤਰ ਰਹਿੰਦੇ ਸੀ ਗਵਰਨਰ ਹੀ ਰਾਜ ਸੀ ਉਰੇ ਤੇ 1992 ਚ ਸਰਦਾਰ ਬੀਨ ਸਿੰਘ ਜੀ ਨੇ ਜਦੋਂ ਇਲੈਕਸ਼ਨ ਲੜੀ ਲੋਕਾਂ ਨੇ ਪੰਜਾਬ ਦੇ ਨੇ ਖੜੇ ਹੋਏ ਤੇ ਇਹ ਸੀਐਮ ਹਾਊਸ ਉਦੋਂ ਬਾਅਦ ਇਹ ਸੀ ਐਮ ਹਾਊਸ ਬਣੇ ਉਦੋਂ ਬਾਅਦ 92 ਤੋਂ ਜਦੋਂ ਬਾਅਦ ਅਮਨ ਸ਼ਾਂਤੀ ਆਈ ਪੰਜਾਬ ਚ ਘੁੱਗ ਬਸਿਆ ਪੰਜਾਬ ਰੰਗਲਾ ਗਿੱਧਿਆਂ ਪੰਗੜਿਆਂ ਦਾ ਪੰਜਾਬ ਮਿਲਿਆ ਅੱਜ ਮੈਨੂੰ ਪੰਜਾਬ ਬੰਦੇ ਮਿਲੇ ਹੋਣੇ ਆ ਸ਼ਹਿਰ ਚ ਵੀ ਤੇ ਪਿੰਡਾਂ ਚ ਵੀ ਵੀ ਜਿਨ੍ਹਾਂ ਨੇ ਹੱਥ ਜੋੜ ਕੇ ਕਿਹਾ ਵੀ ਤੁਸੀਂ ਅਮਨ ਸ਼ਾਂਤੀ ਲਿਆਂਦੀ ਤੇ ਉਦੋਂ ਬਾਅਦ ਜੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਕੁਰਬਾਨੀ ਦਿੱਤੀ ਤਾਂ ਜੇ ਮੁੱਖ ਮੰਤਰੀ ਬਾਦਲ ਸਾਹਿਬ ਬਣੇ ਕੈਪਟਨ ਸਾਹਿਬ ਬਣੇ ਤੇ ਅੱਜ ਭਗਵੰਤ ਮਾਨ ਆ ਇਹ ਤਾਂ ਕੋਠੀਆਂ ਚ ਉਦੋਂ ਬਾਅਦ ਇਹ ਬਿਲਕੁਲ ਝੂਠ ਮੈਂ ਇਹਦਾ ਬਿਲਕੁਲ ਇਹਨੂੰ ਨੰਗਾ ਕਰਨਾ ਚਾਹਣਾ ਇਹਦੇ ਕੋਲ ਕੋਠੀ 45 ਨੰਬਰ ਚੀ ਮਿਸਟਰ ਦੀ ਆਪਣੀ ਕੋਠੀ ਆ 45 ਨੰਬਰ ਦੇ ਨਾਲ ਕੋਠੀ ਕਿਹੜੀ ਆ ਇੱਕ ਨਾਲ ਹੋਰ ਕੋਠੀ ਆ 46 ਨੰਬਰ ਆ ਜਾਂ ਉਹ ਜਿਹੜੀ 45 ਤੇ ਬਾਅਦ ਅਗਲੀ 46 ਉਹ ਦੋ ਕੋਠੀਆਂ ਜਿਹੜੀਆਂ ਐ ਉਹਨਾਂ ਦੋਨਾਂ ਤੇ ਇਹਦਾ ਕਬਜ਼ਾ ਉਸ ਤੋਂ ਬਾਅਦ ਦੋ ਪਿੱਛੇ ਨੇ ਕੋਠੀਆਂ ਇੱਕ ਵੀ ਇਹਦਾ ਰਾਜਵੀਰ ਰਹਿੰਦਾ ਜਿਹੜਾ ਇਹਦਾ ਓਐਸਡੀ ਆ ਜਸ ਸੁਖਵੀਰ ਆ ਓਐਸਡੀ ਉਹ ਚ ਰਹਿੰਦਾ ਇੱਕ ਚ ਇਹਦਾ ਸਿਕਿਉਰਿਟੀ ਦਾ ਡੀਐਸਪੀ ਤੇ ਐਸਪੀ ਜਿਹੜੇ ਇਹਦੇ ਨਾਲ ਗੱਲ ਮੈਨੇ ਉਹਨਾਂ ਚਾਰ ਕੋਠੀਆਂ ਦੋ ਤੇ ਦੋ ਚਾਰ ਹੋ ਗਈਆਂ ਹੁਣ ਜਿਹੜੀ 50 ਨੰਬਰ ਕੋਠੀ ਆ ਉਹ ਭਾਈ ਸਾਹਿਬ ਪੰਜ ਸੱਤ ਕੋਠੀਆਂ ਛੱਡ ਕੇ ਉਹ ਕੋਠੀ ਸੀ ਕਿਸੇ ਵੇਲੇ ਉਹ ਕੋਠੀ ਜਿਹੜੀ ਆ ਉਹ ਕੇਪੀਐਸ ਗੱਲੋ ਪੁਲਿਸ ਲਾਈਨ ਵੀ ਤੇ ਇੱਕ ਪੁਲਿਸ ਦੀ ਉਹ ਬਣੀ ਸੀ ਉਦੋਂ ਵਾਰ ਉਹ ਏਜੀਆ ਕੋਲ ਚਲੀ ਗਈ ਕੋਠੀ ਉਦੋਂ ਬਾਅਦ ਇਹ ਕੋਠੀ ਅਲੋਟ ਹੋ ਗਈ ਇਹਨਾਂ ਦੇ ਪਿਆਰੇ ਰਾਗਵ ਚੰਡਾ ਜੀ ਹੋ ਰਹੇ ਹੁਣ ਉਹਨਾਂ ਨੂੰ ਕੱਢ ਤਾਂ ਹੁਣ ਉਹ 50 ਨੰਬਰ ਕੋਠੀ ਆ ਜਿਹੜੀ ਉਹ ਬਣਾਈ ਗਈ ਆ ਇਹਦੇ ਰਵਿੰਦ ਕੇਜਰੀਵਾਲ ਨੇ ਤੇ ਭਾਈ ਉਦੋਂ ਬਾਅਦ 39 ਚ ਕੋਠੀ ਦਿੱਤੀ ਇੱਕ ਦੋ ਐਮਐਲਏਾਂ ਦੇ ਨਾਂ ਤੇ ਦੋ ਐਮਐਲਏਾਂ ਦੇ ਨਾਂ ਤੇ ਮਿਨਿਸਟਰੀ ਕੋਠੀਆਂ ਖਾਲੀ ਕਰਾ ਕੇ ਉਹ ਚ ਇੱਕ ਜਨਰਿਆਂ ਦਾ ਇੱਕ ਚ ਸੋਦੀਆ ਰੰਦਾ ਦੋ ਹੋਰ ਮੰਤਰੀਆਂ ਨੂੰ ਉੱਥੋਂ ਕੱਢ ਕੇ ਉਹ ਕੋਠੀਆਂ ਦੇ ਵਿੱਚ ਦੋਆਂ ਚ ਤੁਸੀਂ ਸਾਰਿਆਂ ਨੂੰ ਪੁੱਛ ਲਿਓ ਤੁਹਾਡੇ ਮੀਡੀਆ ਦੇ ਸਾਥੀ ਨੇ ਮੀਡੀਆ ਦੇ ਸਾਥੀ ਪ੍ਰੈਸ ਕਾਨਫਰੈਂਸ ਜਦੋਂ ਹੁੰਦੀ ਹੈ ਕਿੱਥੇ ਹੁੰਦੀ ਹੈ ਉਹ ਵੀ ਇੱਕ ਸਰਕਾਰੀ ਕੋਠੀ ਚ ਹੁੰਦੀ ਹੈ ਕਿ ਨਹੀਂ ਹੁੰਦੀ 39 ਨੰਬਰ ਉਹ ਇੱਕ ਦੱਬੀ ਆ ਇੱਕ ਚੌਥੀ ਕੋਠੀ ਹੋਰ ਆਪਣੇ OSDA ਨੂੰ ਦਿੱਤੀ ਆ ਇਸ ਕਰਕੇ ਇੱਕ ਹੋਰ ਮੈਂ ਗੱਲ ਦੱਸਦਾ ਤੇਰੀ ਖੁਆਇਸ਼ ਕਦੇ ਪੂਰੀ ਨਹੀਂ ਹੋਣ ਦਿੰਦੇ ਇਹ ਕੋਠੀਆਂ ਪੰਜਾਬ ਦੇ ਲਈ ਬਣੀਆਂ ਇਹ ਪੰਜਾਬ ਦੇ ਲੋਕਾਂ ਲਈ ਬਣੀਆਂ ਪੰਜਾਬ ਦੇ ਲੀਡਰਾਂ ਲਈ ਬਣੀਆਂ ਤੇ ਤੈਨੂੰ ਕੋਠੀਆਂ ਗੈਸਟ ਹਾਊਸ ਨਹੀਂ ਬਣਾਉਣ ਦਿੰਦੇ ਦਿੱਲੀ ਵਾਲਿਆਂ ਨੇ ਤੂੰ ਜਿੰਨਾ ਮਰਜੀ ਜ਼ੋਰ ਲਾ ਲਾ ਤੇ ਜਿਹੜੀ ਮੈਂ ਤੈਨੂੰ ਕਹਿੰਨਾ ਰਿਪੋਰਟ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ ਤੂੰ ਉਹ ਕੱਢ ਕੇ ਰੱਖ ਦੂਜੀ ਗੱਲ ਮੇਰੇ ਨਾਂ ਤੇ ਨਾ ਕਦੇ ਕੋਠੀ ਸੀਗੀ ਨਾ ਮੇਰੇ ਕੋਠੀ ਮੇਰੇ ਨਾਂ ਅੱਜ ਮੈਂ ਇੱਕ ਬੜਾ ਸਾਫ ਸ਼ਬਦਾਂ ਤੇ ਕਲੀਅਰ ਕਰ ਦਿੰਨਾ ਵੀ ਮੇਰੇ ਨਾਂ ਤੇ ਕੋਈ ਠੀ ਨਾ ਕਦੇ ਸੀਗੀ ਨਾ ਮੇਰੇ ਨਾਂ ਤੇ ਕੋਈ ਠੀ ਹੈਗੀ ਬਲਕਰਤਾਰ ਨਾਲ ਕੇ ਦੇ ਲੋਕ ਤੁਹਾਡੇ ਉਮੀਦਵਾਰ ਨੂੰ ਕਿਉਂ ਕੋ ਹਾਂ ਬਸ ਜਿਹੜਾ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਕਿ ਭਾਜਪਾ ਪੰਜਾਬ ਵਿਰੋਧੀ ਹੈ ਕਿ ਕਿਸਾਨ ਵਿਰੋਧੀ ਹੈ ਜਾਂ ਮਜ਼ਦੂਰ ਵਿਰੋਧੀ ਹੈ ਇਹ ਸਭ ਤਾਜ਼ਾ ਗਵਾਹ ਦਾ ਵੀਡੀਓ ਵੀ ਲਾਇਕੀ ਚੀਜ਼ ਹੈ ਵਿਚਾਰ ਨੂੰ ਭਾਜਪਾ ਸਾਹਿਬ ਨੇ ਉਰੇ ਦੀ ਗੱਲ ਕਰੀ ਆਪਾਂ ਤਰਨ ਤਰਨ ਦੀ ਕਿਸੇ ਨੂੰ ਨਹੀਂ ਚਲੋ ਇੱਕ ਇੱਕ ਚਲੋ ਤੁਸੀਂ ਯੂਨੀਵਰਸਿਟੀ ਦੀ ਗੱਲ ਕਰ ਲਓ ਜੋ ਕੋਈ ਕਮੀ ਹੋ ਉਹ ਵੀ ਕੱਢ ਲਾਂਗੇ ਇਹ ਬਿਲਕੁਲ ਜਿਹੜੀ ਪੰਜਾਬ ਦੀ ਸਰਕਾਰ ਮਾਨਸਾ ਬਿਲਕੁਲ ਝੂਠ ਬੋਲ ਰਹੀ ਹੈ ਕੀ ਉਹਦੇ ਵਿੱਚ ਮੈਂਬਰ ਕੌਣ ਬਣਦਾ ਏ ਪੰਜਾਬ ਯੂਨੀਵਰਸਿਟੀ ਮੁੱਖ ਮੰਤਰੀ ਕੀ ਮੁੱਖ ਮੰਤਰੀ ਮੈਂਬਰ ਹੈਗਾ ਜਾਂ ਨਹੀਂ ਹੈਗਾ ਦਰਸ਼ਕ ਜਵਾਬ ਦੇ ਹੈਗਾ ਪਹਿਲਾਂ ਵੀ ਸੀਗਾ ਕੀ ਉਹਦੇ ਵਿੱਚ ਕੈਬਨਿਟ ਮੰਤਰੀ ਕੈਬਨਿਟ ਮੰਤਰੀ ਜਿਹਦੇ ਕੋਲੇ ਮਹਿਕਮਾ ਹੁੰਦਾ ਹੈ ਐਜੂਕੇਸ਼ਨ ਦਾ ਦੂਜਾ ਉਹ ਅੱਜ ਵੀ ਮੰਤਰੀ ਉਹਦੇ ਵਿੱਚ ਹੈਗਾ ਇਹ ਮੈਂਬਰ ਹਰਜੋਤ ਬੈਂਸ ਆ ਜਿਹੜਾ ਉਹ ਵੀ ਅੱਜ ਮੰਤਰੀ ਹੈ ਓਦੋਂ ਬਾਅਦ ਦੋ ਵਿਧਾਨ ਸਭਾ ਦੇ ਐਮ ਐਲ ਏ ਉਹ ਚ ਮੈਂਬਰ ਬਣਦੇ ਆ ਕੀ ਉਹ ਹੈਗੇ ਨਹੀਂ ਉਵੇਂ ਹੀ ਹੈਗੇ ਜਾਂ ਦੋਨੋਂ ਹੀ ਐਮਐਲਏ ਸਪੀਕਰ ਦੇ ਮੱਤੀ ਨਾ ਪਾਉਣੇ। ਓਦੋਂ ਬਾਅਦ ਉਹਦੇ ਵਿੱਚ ਸੈਕਟਰੀ ਹੈ ਜਾਇਰ ਐਜੂਕੇਸ਼ਨ, ਹਾਇਰ ਐਜੂਕੇਸ਼ਨ ਮੰਤਰੀ। ਹਾਇਰ ਐਜੂਕੇਸ਼ਨ ਸੈਕਟਰੀ ਦੀ ਕੀ ਜਗ੍ਹਾ ਹੈਗੀ? ਉਵੇਂ ਹੀ ਹੈਗੀ ਆ। ਇਹ ਪੰਜਾਬ ਦਾ ਸ਼ੇਅਰ ਦੱਸ ਰਿਹਾ ਮੈਂ। ਜੇ ਡੀਪੀਆਈ ਕਾਲਜੇਜ਼ ਉਹਦੀ ਕੀ ਸੀਟ ਹੈਗੀ? ਹੈਗੀ ਆ। ਓਦੋਂ ਬਾਅਦ 35 ਬੰਦੇ 35 ਬੰਦੇ ਨੋਮੀਨੇਟ ਹੁੰਦੇ ਸੀ ਉਹਦੇ ਵਿੱਚ। 35 ਬੰਦੇ ਨੋਮੀਨੇਟ ਹੁੰਦੇ ਸੀ ਜਿਹੜੇ ਕੀ ਵਾਈਸ ਪ੍ਰੈਜ਼ੀਡੈਂਟ ਕਰਦਾ ਸੀ ਜਿਹਨੂੰ ਚਾਂਸਲਰ ਕਹਿੰਦੇ ਆ ਵਾਈਸ ਪ੍ਰੈਜ਼ੀਡੈਂਟ ਕਰਦੇ ਸੀ ਹੁਣ ਉਹ 35 ਜੋ ਕੁੱਲ ਰਹਿ ਗਈਆਂ 6 ਇਹਦਾ ਮਤਲਬ ਹੱਥ ਕਿਹਦੇ ਵੱਡੇ ਗਏ 35ਾਂ ਚੋਂ 6 ਰਹਿ ਗਈਆਂ ਕਿੰਨੀਆਂ ਘਟ ਗਈਆਂ ਲਾਓ ਸਾਹਿਬ 29 29 ਸੀਟਾਂ ਉਹਦੇ ਵਿੱਚੋਂ ਜਿਹੜਾ ਵਾਈਸ ਪ੍ਰੈਜ਼ੀਡੈਂਟ ਚਾਂਸਲਰ ਸਾਹਿਬ ਵਾਈਸ ਮਤਲਬ ਜਿਹੜੇ ਉਪ ਰਾਸ਼ਟਰਪਤੀ ਪਾਉਂਦੇ ਸੀ ਉਹਨਾਂ ਦੇ ਵਿੱਚੋਂ ਕੱਟ ਲੱਗਿਆ ਹੈ ਉਹਨਾਂ ਦੀਆਂ 35 ਚੋਂ ਘਟੀਆਂ ਹੈ ਕੁੱਲ 6 ਰਹਿ ਗਈਆਂ ਹੁਣ 6 ਨਾਮਿਨੇਟ ਕਰ ਸਕਦੇ ਆ ਉਹ ਬਾਕੀ ਤਾਂ ਇਲੈਕਸ਼ਨਾਂ ਹੀ ਹੋਣੀਆਂ ਉਵੇਂ ਹੀ ਇੱਕ ਵੀ ਮੁੱਖ ਮੰਤਰੀ ਮੈਂਬਰ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਮੰਤਰੀ ਮੰਤਰੀ ਮੈਂਬਰ ਐ ਐਮ ਐਲ ਏ ਤੋਂ ਮੈਂਬਰ ਨੇ ਸੈਕਟਰੀ ਮੈਂਬਰ ਆ ਡੀ ਪੀ ਆਈ ਮੈਂਬਰ ਆ ਇੱਕ ਵੀ ਨਹੀਂ ਕਟਿਆ ਜੇ ਹੋਰ ਜਿਹੜੀ ਕੋਈ ਕਮੀ ਹੋਊਗੀ ਜਿਹੜਾ ਕੋਈ ਨਿਕਲ ਕੇ ਨਚੋੜ ਆਊਗਾ ਉਹ ਕਮੀ ਵੀ ਦੂਰ ਕਰਾਂਗੇ ਅਸੀਂ ਸਾਰੇ ਪੰਜਾਬ ਦੇ ਲਈਆਂ ਪੰਜਾਬ ਦੇ ਹੱਕ ਲਈ ਆ ਬੀਜੇਪੀ ਇਹ ਗੁੱਲੇ ਤੋਂ ਨਹੀਂ ਵੀ ਆਇਆ ਇਹ ਮਜ਼ਾਕ ਦਾ ਮਾਮਲਾ ਸਮਝਿਆ ਆ ਦੂਜਾ ਇਹ ਕਿ ਇਹਦਾ ਵੀ ਇਹ ਸਰਕਾਰ ਵੀ ਇਹ ਤੱਕ ਨਹੀਂ ਨਹੀਂ ਇਹਨਾਂ ਨੇ ਕੀ ਬੋਲਣਾ ਅਸੀਂ ਬੋਲਦੇ ਆ ਖੁੱਲ ਕੇ ਇਹ ਇਹ ਬੰਦੇ ਦੇ ਪੁੱਤ ਬਣ ਜਾਣ ਜੋ ਲੁੱਟ ਖਸੋਟ ਇਹਨਾਂ ਨੇ ਸ਼ੁਰੂ ਕਰਾਈ ਹੋਈ ਸੀ ਜੋ ਕੁਸ਼ੇ ਭੁਲਰ ਤੋਂ ਕਰਾਉਂਦੇ ਸੀ ਜੋ ਖਜ਼ਾਨਾ ਪੈਸੇ ਦਾ ਨਿਕਲਿਆ ਇੱਕ ਆਈਪੀਐਸ ਆਫੀਸਰ ਤੋਂ ਤੇ ਲਗਾਤਾਰ ਉਹਨੂੰ ਪੋਸਟਿੰਗ ਤੇ ਪੋਸਟਿੰਗ ਬੈਟਰੀ ਸੀ ਕਿੱਥੇ ਸੀ ਕਿਹੜੀ ਕ੍ਰਾਪਸ਼ਨ ਬੰਦ ਕਰਤੀ ਇਹਨੇ ਇਹ ਗੱਲਾਂ ਮਾਰਦਾ ਸਭ ਤੋਂ ਨੇੜੇ ਸਭ ਤੋਂ ਨੇੜੇ ਰੋਪੜ ਮਹਾਲੀ ਫਤਿਹਗੜ੍ਹ ਸਾਹਿਬ ਉਹਦਾ ਤਾਂ ਡੀਆਈਜੀ ਸੀ ਉਹ ਉਦੋਂ ਪਹਿਲਾਂ ਉਹ ਐਸਐਸਪੀ ਸੀ ਮੈਂ ਇਹ ਕਹਿਣਾ ਚਾਹੁੰਦਾ ਪੰਜਾਬ ਦੇ ਸਾਰੇ ਅਫਸਰਾਂ ਨੂੰ ਚਾਹੇ ਉਹ ਆਈਪੀਐਸ ਨੇ ਚਾਹੇ ਉਹ ਆਈਐਸ ਨੇ ਚਾਹੇ ਉਹ ਦੂਜੇ ਨੇ ਥੋਡੀਆਂ ਇੱਕ ਸ਼ਿਕਾਇਤਾਂ ਨਹੀਂ ਗਈਆਂ ਹੋਈਆਂ ਥੋਡੀਆਂ ਬਹੁਤ ਲੋਕਾਂ ਦੀਆਂ ਸਾਡੇ ਕੋਲ ਵੀ ਸ਼ਿਕਾਇਤਾਂ ਆਈਆਂ ਮੇਰੇ ਕੋਲ ਵੀ ਆਈਆਂ ਇਸੇ ਤਰੀਕੇ ਨਾਲ ਹੋਮ ਮਿਨਿਸਟਰੀ ਚ ਗਈਆਂ ਇਸੇ ਤਰੀਕੇ ਨਾਲ ਪੀਐਮਓ ਚ ਗਈਆਂ ਏਜੰਸੀਆਂ ਇੰਡੀਪੈਂਡੈਂਟ ਨੇ ਪਰ ਜਿਹੜੀਆਂ ਸ਼ਿਕਾਇਤਾਂ ਸਾਡੇ ਕੋਲ ਗਈਆਂ ਉਹਤੇ ਹਰ ਹਾਲ ਕਾਰਵਾਈ ਹੋਊਗੀ ਇਹ ਸ਼ੁਰੂਆਤ ਅਜੇ ਇਹ ਲੋਕਾਂ ਦਾ ਯਾਰ ਇਹਨਾਂ ਨੇ ਕਿਵੇਂ ਕੁਸਕੂਨ ਪਸੀਨੇ ਦੀ ਕਮਾਈ ਲੁੱਟਣ ਲੱਗੇ ਹੋਏ ਨੇ ਲੋਕ ਇਹ ਪੰਜਾਬ ਦੇ ਇਹ ਅਫਸਰ ਸਮਝਦੇ ਕੀ ਨੇ ਆਪਣੇ ਆਪ ਨੂੰ ਇਸ ਤਰੀਕੇ ਨਾਲ ਲੁੱਟਣਗੇ ਇਹ ਗਵਰਨਰ ਸਾਹਿਬ ਨੇ ਵੀ ਇਹ ਕਿਹਾ ਵੀ ਹੈਰਾਨਗੀ ਗੱਲ ਹੋ ਗਈ ਵੀ ਇਹ ਇਹ ਕੰਮ ਹੋ ਰਿਹਾ ਸੀ ਇਹ ਜਿਹੜੀਆਂ ਬਹੁਤ ਅਫਸਰਾਂ ਦੀਆਂ ਸ਼ਿਕਾਇਤਾਂ ਚਾਹੇ ਪੁਲਿਸ ਵਾਲੇ ਹੋਣ ਚਾਹੇ ਉਹ ਆਈਪੀਐਸ ਹੋਣ ਚਾਹੇ ਆਈਐਸ ਹੋਣ ਚਾਹੇ ਦੂਜੇ ਅਧਿਕਾਰੀ ਹੋਣ ਸਾਰੀਆਂ ਨੂੰ ਇਹ ਚਰਚਾ ਕੀਤਾ ਗਿਆ ਵੀ ਇਹ ਦੇਖੋ ਇਹ ਕੰਮ ਕੀ ਕਰ ਰਹੇ ਆ ਇੱਕ ਦੇ ਘਰੇ 7 ਕਰੋੜ ਲਿੱਕੇ ਜੋ ਉਹ ਦੱਸ ਰਿਹਾ ਏ ਉਹ ਹੋਰ ਬਹੁਤ ਅਫਸਰਾਂ ਦੇ ਨਾਮ ਲੈ ਰਿਹਾ ਏ ਉਹ ਜਿਹੜਾ ਦਲਾਲ ਤੇ ਉਹਨੂੰ ਉਲਟਾ ਕੱਢਣ ਨੂੰ ਫਿਰਦੇ ਸੀ ਵੀ ਵਿਜੀਲੈਂਸ ਦਾ ਕੇਸ ਪਾ ਕੇ ਉਹਨੂੰ ਅਸੀਂ ਆਪਣੀ ਕਸਟਡੀ ਚ ਲੈ ਲਈਏ ਪੰਜਾਬ ਸਰਕਾਰੇ ਕਰਨਾ ਚਾਹੁੰਦੀ ਸੀ ਵੀ ਉਹਨੂੰ ਆਪਣੀ ਕਸਟਡੀ ਚ ਲੈ ਕੇ ਰੱਖ ਲਾਂਗੇ ਐ ਨਹੀਂ ਬਚਣਾ ਭਗਵੰਤ ਮਾਨਸੇ ਐ ਚੋਰੀ ਤਰੀ ਬਚਣੀ ਨਹੀਂ